Waheguru ji ਕਾ khalsa, waheguru ਜੀ ਕੀ ਫਤਿਹ।
ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ ਗਤ ਨਹੀਂ ਏਕੈ ਜਾਨੀ। ਸੋ ਕਿਸੇ ਹੰਕਾਰੀ ਆਦਮੀ ਦੇ ਤਾਈਂ ਉਪਦੇਸ਼ ਬਖਸ਼ਿਸ਼ ਕਰ ਰਹੇ ਆ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦਾ ਇਹ ਚੌਥਾ ਸ਼ਬਦ ਆਪਾਂ ਕੇਦਾਰਾ ਰਾਗ ਦੇ ਅੰਦਰ ਸਰਵਣ ਕਰ ਰਹੇ ਹਾਂ। ਕਾਮ ਵਿਕਾਰ ਦ੍ਰਿਸ਼ਟੀ, ਕ੍ਰੋਧ ਗੁੱਸਾ ਤੇ ਤ੍ਰਿਸ਼ਨਾ ਕੇ ਲੀਨੇ, ਭਾਵ ਤ੍ਰਿਸ਼ਨਾ ਦੇ ਵਿੱਚ ਲੀਨ ਹੋਏ ਪੁਰਖਾਂ ਨੇ ਇੱਕ ਪਰਮਾਤਮਾ ਦੀ ਗਤ ਪ੍ਰਾਪਤੀ ਨਹੀਂ ਜਾਣਨਾ ਕੀਤੀ। ਫੂਟੀ ਆਖੈ ਕਛੂ ਨ ਸੂਝੈ ਬੂੜ ਮੂਏ ਬਿਨ ਪਾਣੀ। ਉਹਨਾਂ ਦੀਆਂ ਵਿਚਾਰ ਸ਼ਰਧਾ ਰੂਪੀ ਆਖੈ ਕਿ ਇਹ ਅੱਖਾਂ ਫੁੱਟੀਆਂ ਹੋਈਆਂ ਤੋਂ ਅੰਨ੍ਹੇ ਹੋ ਜਾਣ ਕਾਰਨ ਪਰਮਾਰਥ ਦਾ ਰਸਤਾ ਕੁਝ ਵੀ ਨਹੀਂ ਦਿਸਦਾ ਸੁੱਝਦਾ। ਉਹ ਤਾਂ ਪ੍ਰਤੱਖ ਪਾਣੀ ਜਲ ਤੋਂ ਬਗੈਰ ਵਿਸ਼ਿਆਂ ਪਦਾਰਥਾਂ ਰੂਪੀ ਪਾਣੀ ਵਿੱਚ ਬੂੜ ਹੁੰਦਾ ਡੁੱਬ ਕੇ ਮੂਏ ਮਰ ਰਹੇ। ਚਲਤ ਕਤ ਟੇਢੇ ਟੇਢੇ ਟੇਢੇ। ਹੇ ਭਾਈ, ਤੁਸੀਂ ਕਤ ਕਿਸ ਵਾਸਤੇ ਟੇਢੇ ਵਿੰਗੇ ਮਨ ਵਾਲੇ ਹੋ ਕੇ ਟੇਢੇ ਛਲ ਦੇ ਸਹਿਤ ਟੇਢੇ ਟੇਢਤਾਈ ਵਾਲੇ ਰਸਤੇ ਵੱਲ ਚੱਲਦੇ ਹੋ? ਅਥਵਾ ਮਨ ਬਾਣੀ ਸਰੀਰ ਕਰਕੇ ਵਾ ਟੇਢੇ ਮਨ ਵਾਲੇ ਪੁਰਖਾ ਤੂੰ ਕਿਸ ਵਾਸਤੇ ਟੇਢੇ ਛਲ ਦੇ ਸਹਿਤ ਸੰਗਤ ਤੋਂ ਉਲਟ ਕੇ ਟੇਢਤਾਈ ਵਾਲੀ ਕੁਸੰਗਤ ਵੱਲ ਚੱਲਦਾ ਹੈ? ਅਸਤ ਚਰਮ ਬਿਸਟਾ ਕੇ ਮੂੰਦੇ ਦੁਰਗੰਧ ਹੀ ਕੇ ਬੇਢੇ ਰਹਾਉ। ਜਿਸ ਸਰੀਰਾਂ ਦਾ ਤੁਸੀਂ ਅਭਿਮਾਨ ਕਰਦੇ ਹੋ, ਉਹ ਅਸਤ ਹੱਡੀਆਂ, ਚਰਮ, ਚਮੜੀ ਤੇ ਬਿਸਟਾ ਗੰਦਗੀ ਦੇ ਨਾਲ ਮੂੰਦੇ ਭਰੇ ਢੱਕੇ ਹੋਏ ਹਨ ਅਤੇ ਦੁਰਗੰਧ ਬਦਬੂ ਦੇ ਨਾਲ ਹੀ ਬੇਢੇ ਲਪੇਟੇ ਹੋਏ ਆ। ਅਥਵਾ ਹੱਡੀਆਂ ਬਿਸਟਾ ਤੇ ਦੁਰਗੰਧੀ ਦੇ ਨਾਲ ਭਰੇ ਹੋਏ ਹਨ ਅਤੇ ਚਮੜੀ ਦੇ ਨਾਲ ਬੇਢੇ ਲਪੇਟੇ ਵਲੇ ਮੜੇ ਹੋਏ ਰਹਾਉ। ਰਾਮ ਨ ਜਪੋ ਕਵਨ ਭਰਮ ਭੂਲੇ ਤੁਮ ਤੇ ਕਾਲ ਨ ਦੂਰੇ। ਹੇ ਭਾਈ, ਤੁਸੀਂ ਹੁਣ ਰਾਮ ਪਰਮਾਤਮਾ ਦੇ ਨਾਮ ਨੂੰ ਜਪਣਾ ਨਹੀਂ ਕਰਦੇ। ਤੁਸੀਂ ਕੁਸੰਗਤ ਦੇ ਕਾਰਨ ਕਵਨ ਕਿਹੜੇ ਭਰਮ ਵਿੱਚ ਭੁੱਲੇ ਹੋਏ ਹੋ, ਪਰ ਤੁਹਾਡੇ ਤੋਂ ਕਾਲ ਮੌਤ ਦੂਰ ਨਹੀਂ, ਭਾਵ ਤੁਹਾਡੇ ਸਿਰ ਉੱਪਰ ਮੰਡਰਾ ਰਹੀ। ਅਨਕ ਯਤਨ ਕਰ ਇਹ ਤਨ ਰਾਖੋ ਰਹਿ ਅਵਸਥਾ ਪੂਰੇ। ਜੋ ਅਨੇਕਾਂ ਯਤਨ ਉਪਾਅ ਕਰਕੇ ਇਸ ਤਨ ਸਰੀਰ ਨੂੰ ਬਚਾ ਕੇ ਰੱਖਦੇ ਹੋ, ਪਰ ਇਹ ਅਵਸਥਾ ਉਮਰ ਪੂਰੀ ਹੋਣ ਤੱਕ ਹੀ ਰਹੇਗਾ, ਭਾਵ ਉਮਰ ਰੂਪੀ ਹੋਣ ਤੋਂ ਬਾਅਦ ਇੱਕ ਛਿਨ ਮਾਤਰ ਵੀ ਇਸ ਨੇ ਨਹੀਂ ਰਹਿਣਾ।
ਆਪਨ ਕੀਆ ਕਛੂ ਨ ਹੋਵੈ, ਕਿਆ ਕੋ ਕਰੈ ਪਰਾਨੀ। ਹੇ ਭਾਈ, ਆਪਣਾ ਕੀਤਾ ਹੋਇਆ ਕੁਝ ਵੀ ਯਤਨ ਨਹੀਂ ਹੋ ਸਕਦਾ, ਫਿਰ ਕੋਈ ਜੀਵ ਕੀ ਕਰ ਸਕਦਾ ਹੈ? ਭਾਵ ਕੁਝ ਨਹੀਂ ਕਰ ਸਕਦਾ। ਜਾ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਬਖਾਨੀ। ਜਦੋਂ ਉਸ ਪ੍ਰਭੂ ਨੂੰ ਜੀਵ ਦੇ ਨਿਸ਼ਕਾਮ ਕਰਮ ਭਾ ਜਾਂਦੇ ਆ, ਤਦੋਂ ਹੀ ਜੀਵ ਦੇ ਤਾਈਂ ਸਤਿਗੁਰ ਸੱਚਾ ਗੁਰੂ ਭੇਟੈ ਮਿਲਦਾ ਹੈ। ਫਿਰ ਗੁਰਾਂ ਦੁਆਰਾ ਉਹ ਜੀਵ ਹੋਰ ਸਾਰੇ ਆਸਰੇ ਛੱਡ ਕੇ ਇੱਕ ਪਰਮਾਤਮਾ ਦੇ ਨਾਮ ਨੂੰ ਹੀ ਬਖਾਨੀ ਉਚਾਰਣਾ ਕਰਦਾ ਹੈ। ਬਲੂਆ ਕੇ ਘਰੂਆ ਮਹਿ ਬਸਤੇ, ਫੁਲਵਤ ਦੇਹ ਅਯਾਨੇ। ਹੇ ਭਾਈ, ਤੁਸੀਂ ਪੰਜਾਂ ਤੱਤਾਂ ਰੂਪੀ ਬਲੂਆ ਰੇਤੇ ਦੇ ਘਰੂਆ ਘਰ ਵਿੱਚ ਕਾਲ ਰੂਪੀ ਨਦੀ ਦੇ ਕਿਨਾਰੇ ਵਸਦੇ ਹੋ ਅਤੇ ਅਯਾਨੇ ਅਯਾਨ ਹੋ ਕੇ ਇਸ ਦੇਹ ਸਰੀਰ ਅੰਦਰ ਫੁੱਲਵਤ ਹੰਕਾਰ ਨਾਲ ਆਫਰੇ ਫਿਰਦੇ ਹੋ, ਫੁੱਲੇ ਫਿਰਦੇ ਹੋ। ਕਹੋ ਨਾ ਕਹੋ ਕਬੀਰ ਜਿਹ ਰਾਮ ਨ ਚੇਤਿਓ, ਬੂਡੇ ਬਹੁਤ ਸਿਆਨੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਪੁਰਖਾਂ ਨੇ ਰਾਮ ਪਰਮਾਤਮਾ ਦੇ ਨਾਮ ਨੂੰ ਚੇਤੇ ਨਹੀਂ ਕੀਤਾ, ਉਹ ਬਹੁਤ ਸਿਆਣਪ ਵਾਲੇ ਵਿਦਵਾਨ ਵੀ ਸੰਸਾਰ ਸਮੁੰਦਰ ਵਿੱਚ ਬੂਡੇ ਭਾਵ ਡੁੱਬਦੇ ਵੇਖੀਦੇ ਹਨ। ਟੇਢੀ ਪਾਗ ਟੇਢੇ ਚੱਲੇ, ਲਾਗੇ ਬੀਰੇ ਖਾਨ। ਹੇ ਭਾਈ, ਤੁਸੀਂ ਟੇਢੀ ਵਿੰਗੀ ਜਿਹੀ ਪਾਗ ਪੱਗ ਬੰਨ੍ਹ ਕੇ ਅਭਿਮਾਨ ਦੇ ਵਿੱਚ ਟੇਢੇ ਵਿੰਗੇ ਆਕੜ ਕੇ ਚੱਲਦੇ ਹੋ ਅਤੇ ਆਪਣੇ ਆਪ ਨੂੰ ਬੀਰੇ ਬਹਾਦਰ ਤੇ ਖਾਨ ਸਰਦਾਰ ਅਖਵਾਉਣ ਵਾਲੇ ਲੱਗੇ ਹੋਏ ਹੋ ਵਾ ਆਪਣੇ ਜੀਵਨ ਨੂੰ ਬਰਬਾਦ ਕਰਨ ਵਾਸਤੇ ਪਾਨਾਂ ਦੇ ਬੀੜੇ ਖਾਣ ਵਿੱਚ ਲੱਗੇ ਹੋਏ ਹੋ। ਭਾਉ ਭਗਤ ਸਿਉ ਕਾਜ ਨ ਕਛੂਐ, ਮੇਰੋ ਕਾਮ ਦੀਵਾਨ। ਜੇ ਕੋਈ ਕਹੇ ਕਿ ਪ੍ਰਭੂ ਜੀ ਭਗਤੀ ਕਰੋ, ਤਾਂ ਕਹਿੰਦੇ ਹੋ ਕਿ ਭਾਉ ਪ੍ਰੇਮਾ ਭਗਤੀ ਦੇ ਨਾਲ ਸਾਡਾ ਕੋਈ ਵੀ ਕੰਮ ਨਹੀਂ। ਮੇਰੋ ਸਾਡਾ ਕੰਮ ਤਾਂ ਦੀਵਾਨ ਕਚਹਿਰੀ ਲਾਉਣ ਹਕੂਮਤ ਕਰਨ ਦਾ ਹੈ, ਵਾ ਇਹ ਕੰਮ ਤਾਂ ਦੀਵਾਨ ਦੀਵਾਨੇ ਮਸਤਾਨਿਆਂ ਦਾ ਹੈ। ਰਾਮ ਬਿਸਾਰਿਓ ਹੈ ਅਭਿਮਾਨ। ਹੇ ਭਾਈ, ਤੂੰ ਅਭਿਮਾਨੀ ਹੰਕਾਰ ਕਰਕੇ ਰਾਮ ਪਰਮਾਤਮਾ ਨੂੰ ਵਿਸਾਰਿਓ ਭੁਲਾਇਆ ਹੋਇਆ। ਕਨਕ ਕਾਮਨੀ ਮਹਾ ਸੁੰਦਰੀ, ਪੇਖ ਪੇਖ ਸਚ ਮਾਨ ਰਹਾਉ। ਕਨਕ ਸੋਨੇ ਤੇ ਮਹਾ ਬਹੁਤ ਸੁੰਦਰੀ ਸੋਹਣੀ ਕਾਮਨੀ ਇਸਤਰੀ ਅਤੇ ਪਦਾਰਥਾਂ ਨੂੰ ਵੇਖ ਵੇਖ ਕੇ ਸੱਚੇ ਮੰਨੀ ਬੈਠਾ ਹੈ ਕਿ ਇਹ ਸਦਾ ਮੇਰੇ ਨਾਲ ਹੀ ਰਹਿਣਗੇ। ਰਹਾਉ। ਲਾਲਚ ਝੂਠ ਬਿਕਾਰ ਮਹਾਮਦ, ਇਹ ਬਿਧ ਔਧ ਬਿਹਾਨ।
ਹੇ ਭਾਈ, ਤੂੰ ਪਦਾਰਥ ਖਾਣ ਦੇ ਲਾਲਚ, ਲੋਭ, ਝੂਠ, ਮਿੱਥਿਆ ਬੋਲਣ, ਵਿਕਾਰ, ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਭੋਗਣ ਤੇ ਮਹਾ ਅਤਿਅੰਤ ਮਦ ਸ਼ਰਾਬ ਦੇ ਨਸ਼ੇ ਵਿੱਚ ਗਲਤਾਨ ਰਹਿਣ ਕਰਕੇ ਇਸ ਬਿਧ ਪ੍ਰਕਾਰ ਹੀ ਸਾਰੀ ਉਮਰ ਵਿਅਰਥ ਬਿਹਾਨ ਬਤੀਤ ਕਰ ਲਈ ਹੈ। ਕਹਿ ਕਬੀਰ ਅੰਤ ਕੀ ਬੇਰ ਆਏ ਲਾਗੋ ਕਾਲ ਨਿਦਾਨ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਜਦੋਂ ਅਖੀਰ ਦੀ ਵਾਰੀ ਆ ਜਾਂਦੀ ਤਦੋਂ ਨਿਦਾਨ ਅੰਤ ਕਰਨ ਵਾਲਾ, ਜਿਹੜਾ ਅੰਤ ਕਰਨ ਵਾਲਾ ਆ ਕੇ ਕਾਲ ਆ ਉਹ ਲੱਗ ਜਾਂਦਾ। ਹੇ ਨਿਦਾਨ ਮੂਰਖ ਜੀਵ, ਤੈਨੂੰ ਅੰਤ ਦੇ ਵੇਲੇ ਕਾਲ ਆ ਕੇ ਚੰਬੜ ਜਾਏਗਾ। ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ। ਹੇ ਭਾਈ, ਸੰਸਾਰ ਵਿੱਚ ਜੀਵ ਚਾਰ ਕੁ ਦਿਨ ਆਪ ਦੀ ਹਕੂਮਤ ਦੇ ਨੌਬਤ ਨਗਾਰੇ ਵਜਾ ਕਰਕੇ ਤੁਰ ਗਏ। ਇਤਨ ਇਤਨਕ ਖਟਿਆ ਗਠੀਆ ਮਟਿਆ ਸੰਗ ਨ ਕਛ ਲੈ ਜਾਏ ਰਹਾਉ। ਜੀਵ ਆਪਣੇ ਚਿੱਤ ਅੰਦਰ ਵਿਚਾਰਦਾ ਹੈ ਕਿ ਮੇਰੇ ਪਾਸ ਇਤਨਕ ਇਤਨੀ ਕੋ ਖਟੀਆ ਕਮਾਈ ਖੱਟੀ ਹੈ, ਇਤਨੀ ਕੋ ਗਠੀਆ ਗੰਢ ਵਿੱਚ ਪਾ ਪੱਲੇ ਹੈ ਅਤੇ ਇਤਨੀ ਕੋ ਮਟੀਆ ਮਿੱਟੀ ਵਿੱਚ ਦੱਬੀ ਹੋਈ। ਵਾਈ ਇਤਨੇ ਕੋ ਖਟੀਆ ਮੰਜੇ ਹਨ, ਇਤਨੀ ਕੋ ਕੱਪੜਿਆਂ ਦੀ ਗੰਢਾਂ ਹਨ ਅਤੇ ਇਤਨੀ ਕੋ ਮਟੀਆ ਮਿੱਟੀ ਭਾਵ ਜ਼ਮੀਨ ਜਾਇਦਾਦ ਹੈ। ਪਰ ਪਰਲੋਕ ਲਈ ਕੁਝ ਵੀ ਨਾਲ ਲੈ ਕੇ ਨਹੀਂ ਜਾਂਦਾ, ਸਭ ਕੁਝ ਇੱਥੇ ਹੀ ਛੱਡ ਜਾਂਦਾ ਰਹਾਉ। ਮਰਨ ਤੋਂ ਬਾਅਦ ਦੇਹਰੀ ਬੈਠੀ ਮੇਹਰੀ ਰੋਵੈ ਦੁਆਰੈ ਲਉ ਸੰਗ ਮਾਏ। ਘਰ ਦੀ ਜਿਹੜੀ ਦੇਹਰੀ ਦਹਿਲੀਜ਼ ਉੱਪਰ ਬੈਠੀ ਹੋਈ ਮੇਹਰੀ ਇਸਤਰੀ ਰੋਂਦੀ ਹੈ ਅਤੇ ਨਗਰ ਦੇ ਦਰਵਾਜ਼ੇ ਤੱਕ ਮਾਂ ਨਾਲ ਜਾਂਦੀ। ਇਹ ਪੂਰਬ ਦੇ ਇਲਾਕੇ ਦੀ ਰੀਤੀ ਹੈ। ਮਰਹਟ ਲਗ ਸਭ ਲੋਗ ਕੁਟੰਬ ਮਿਲ ਹੰਸ ਅਕੇਲਾ ਜਾਏ। ਫਿਰ ਕਹਿੰਦੇ ਪਰਿਵਾਰ ਵਾਲਿਆਂ ਨਾਲ ਮਿਲ ਕੇ ਨਗਰ ਵਾਲੇ ਜਾਂ ਸੰਬੰਧੀ ਆਦਿ ਸਾਰੇ ਲੋਕ ਮਰਹਟ ਹੁੰਦਾ ਮਸਾਣ ਭੂਮੀ ਤੱਕ ਜਾਂਦੇ ਅਤੇ ਅੱਗੇ ਪਰਲੋਕ ਵਿੱਚ ਹੰਸ ਜੀਵ ਆਤਮਾ ਇਕੱਲਾ ਹੀ ਜਾਂਦਾ ਹੈ। ਜੈਸਾ ਕਿ ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ ਲਟ ਛਿਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਈ। ਦੇਹੁਰੀ ਲਉ ਬਰੀ ਨਾਰ ਸੰਗ ਭਈ ਆਗੈ ਸਜਣ ਸੁਹੇਲਾ। ਮਰ ਘਟ ਲਉ ਸਭ ਲੋਗ ਕੁਟੰਬ ਪਇਓ ਆਗੈ ਹੰਸ ਅਕੇਲਾ। ਵੈ ਸੁਤ ਵੈ ਬਿਤ ਵੈ ਪੁਰ ਪਾਟਨ ਬਹੁਰ ਨ ਦੇਖੈ ਆਏ।
ਵੈ ਹੁੰਦਾ ਉਹ ਸੁਤ ਪੁੱਤਰ, ਵੈ ਉਹ ਬਿੱਤ ਧਨ, ਵੈ ਉਹ ਪੁਰ ਨਗਰ ਤੇ ਪਾਟਨ ਸ਼ਹਿਰ, ਮੁੜ ਕੇ ਆ ਕੇ ਦੇਖਦਾ ਨਹੀਂ। ਭਾਵ ਵਾਸ਼ਨਾ ਦਾ ਬੱਧਾ ਹੋਇਆ ਜੀਵ ਪਤਾ ਨਹੀਂ ਕਿੱਧਰ ਚਲਿਆ ਜਾਂਦਾ। ਕਹਿਤ ਕਬੀਰ RAM ਕੀ ਨ ਸਿਮਰਹੁ ਜਨਮ ਅਕਾਰਥ ਜਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਤੁਸੀਂ RAM ਪਰਮਾਤਮਾ ਨੂੰ ਕਿਉਂ ਨਹੀਂ ਸਿਮਰਦੇ? ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਅਮੋਲਕ ਮਨੁੱਖਾ ਜਨਮ ਵਿਅਰਥ ਜਾ ਰਿਹਾ ਹੈ। ਰਾਗ ਕੇਦਾਰਾ ਬਾਣੀ ਰਵਿਦਾਸ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਕੇਦਾਰਾ ਦੇ ਅੰਦਰ ਸਤਿਗੁਰੂ ਸਾਹਿਬ ਜੀ ਭਗਤ ਰਵਿਦਾਸ ਜੀ ਦੀ ਉਚਾਰਨ ਕੀਤੀ ਬਾਣੀ ਦਰਜ ਕਰਦੇ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਭਗਤ ਰਵਿਦਾਸ ਜੀ ਇਸ ਸ਼ਬਦ ਅੰਦਰ ਭਗਤੀ ਦੀ ਵਿਸ਼ੇਸ਼ਤਾ ਦੱਸਦੇ ਆ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੇ। ਭਾਵੇਂ ਕੋਈ ਸ਼ਾਸਤਰਾਂ ਦੇ ਦੱਸੇ ਖਟ ਛੇ ਕਰਮ ਕਰਦਾ ਹੈ, ਚੰਗੀ ਕੁਲ ਦੇ ਸੰਯੁਕਤ ਸਹਿਤ ਵੀ ਹੈ, ਪਰ ਜੇਕਰ ਪਰਮਾਤਮਾ ਦੀ ਭਗਤੀ ਉਸ ਦੇ ਹਿਰਦੈ ਮਨ ਵਿੱਚ ਨਹੀਂ ਹੈ, ਚਰਨਾਰ ਬਿੰਦ ਨ ਕਥਾ ਭਾਵੈ ਸੁਪਚ ਤੁਲ ਸਮਾਨ। ਪਰਮਾਤਮਾ ਦੇ ਚਰਨ ਕਮਲ ਤੇ ਹਰੀ ਦੇ ਸਰੂਪ ਦੀ ਪ੍ਰਾਪਤੀ ਵਾਲੀ ਕਥਾ ਚੰਗੀ ਨਹੀਂ ਲੱਗਦੀ, ਤਾਂ ਉਹ ਪੁਰਖ ਸੁਪਚ ਚੰਡਾਲ ਦੇ ਸਮਾਨ ਬਰਾਬਰ ਤੁਲ ਵਿਚਾਰ ਨਾ ਕਰੋ। ਰੇ ਚਿਤ ਚੇਤ ਚੇਤ ਅਚੇਤ ਕਾਹੇ ਨ ਬਾਲਮੀਕੈ ਦੇਖ। ਹੇ ਅਚੇਤ ਗਾਫਲ ਚਿੱਤ, ਚੇਤ ਚੇਤਨ ਪਰਮਾਤਮਾ ਨੂੰ ਚੇਤੇ ਕਰ। ਵਾਹੇ ਭਾਈ ਚੇਤਨ ਤੋਂ ਅਚੇਤ ਹੋਵੇ, ਤੂੰ ਚਿੱਤ ਵਿੱਚ ਪਰਮਾਤਮਾ ਨੂੰ ਚੇਤੇ ਕਰ। ਜੇਕਰ ਤੈਨੂੰ ਕੋਈ ਇਹ ਕਹੇ ਕਿ ਤੂੰ ਨੀਵੀਂ ਜਾਤ ਵਾਲਾ ਤਰ ਨਹੀਂ ਸਕਦਾ, ਤਾਂ ਤੂੰ ਬਾਲਮੀਕ ਹੈ, ਬਾਲਮੀਕ ਜੀ ਨੂੰ ਕਾਹੇ ਕਿਉਂ ਨਹੀਂ ਦੇਖਦਾ? ਕਿਸ ਜਾਤ ਤੇ ਕਿਹ ਪਦਹਿ ਅਮਰਿਓ, ਰਾਮ ਭਗਤ ਬਸੇਖ ਰਹਾਉ। ਉਹ ਕਿਸ ਜਾਤ ਤੋਂ ਕਿਹ ਕਿਸ ਪਦਹਿ ਪਦਵੀ ਤੇ ਅਮਰਿਓ ਪਹੁੰਚ ਗਿਆ। ਭਾਵ ਉਸਨੇ ਬ੍ਰਾਹਮਣਾਂ ਦੁਆਰਾ ਆਖੀ ਜਾਂਦੀ ਨੀਵੀਂ ਜਾਤ ਵਿੱਚ ਹੀ ਪਰਮ ਪਦਵੀ ਨੂੰ ਪਾਉਣਾ ਕੀਤਾ। ਇਸ ਕਰਕੇ ਰਾਮ ਪਰਮਾਤਮਾ ਦੀ ਭਗਤੀ ਸਭ ਸਾਧਨਾ ਤੋਂ ਵਿਸ਼ੇਸ਼ ਕਰਕੇ ਅਧਿਕ ਹੈ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਆ, ਸੁਆਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੈ ਹੇਤ।
ਜਿਸ ਨੂੰ ਕਹਿੰਦੇ ਸੁਆਨ ਕੁੱਤਿਆਂ ਦਾ ਸਤਰ ਵੈਰੀ ਤੇ ਸਭ ਸਾਰਿਆਂ ਤੋਂ ਆਜ਼ਾਦ ਨੀਵੀਂ ਜਾਤ ਵਾਲਾ ਸਮਝਿਆ ਜਾਂਦਾ ਸੀ, ਉਸ ਦੇ ਨਾਲ ਭਗਵਾਨ ਕ੍ਰਿਸ਼ਨ ਨੇ ਵੀ ਹੇਤ ਪ੍ਰੇਮ ਲਾਉਣਾ ਕੀਤਾ ਵਾ ਉਸ ਬਾਲਮੀਕ ਨੇ ਕ੍ਰਿਸ਼ਨ ਨਾਲ ਪ੍ਰੇਮ ਲਾਉਣਾ ਕੀਤਾ। ਲੋਗ ਬਪਰਾ ਕਿਆ ਸਰਾਹੈ ਤੀਨ ਲੋਕ ਪਰਵੇਸ। ਇਹ ਬਪਰਾ ਤੁਛ ਲੋਕ ਜੀਵ ਜਗਤ ਬਾਲਮੀਕ ਆਦਿ ਪ੍ਰਭੂ ਦੇ ਪਿਆਰਿਆਂ ਨੂੰ ਕੀ ਸਲਾਹ ਕਰਦਾ ਹੈ। ਉਸ ਬਾਲਮੀਕ ਦਾ ਜਸ ਤਾਂ ਤਿੰਨਾਂ ਲੋਕਾਂ ਵਿੱਚ ਹੀ ਪ੍ਰਵੇਸ਼ ਹੋ ਗਿਆ। ਅਜਾਮਲ ਪਿੰਗਲਾ ਲੁਬਦ ਕੁੰਚਰ ਗਏ ਹਰ ਕੈ ਪਾਸ। ਦੇਖੋ ਨਾ, ਅਜਾਮਲ ਪਿੰਗਲਾ ਨਾਮੇ ਵੇਸ਼ਵਾ ਲੁਬਤ ਲੁਬਦਕ ਭਾਵ ਸ਼ਿਕਾਰੀ ਤੇ ਕੁੰਚਰ ਹਾਥੀ, ਇਹ ਵੀ ਪਰਮਾਤਮਾ ਦੇ ਪਾਸ ਕੋਲ ਗਏ ਹਨ। ਅਰਥਾਤ ਅਜਾਮਲ ਸੰਤਾਂ ਦੇ ਬਚਨਾਂ ਅਨੁਸਾਰ ਆਪਣੇ ਪੁੱਤਰ ਦਾ ਨਾਰਾਇਣ ਨਾਮ ਰੱਖ ਕੇ ਅੰਤ ਨੂੰ ਨਾਰਾਇਣ ਨਾਰਾਇਣ ਕਰਦਾ ਪਰਮ ਗਤੀ ਨੂੰ ਪ੍ਰਾਪਤ ਹੋਇਆ। ਸੋ ਪਿੰਗਲਾ ਜਿਹੜੀ ਸੀ, ਇਹ ਜਨਕਪੁਰੀ ਵਿੱਚ ਇੱਕ ਵੇਸ਼ਵਾ ਰਹਿੰਦੀ ਸੀ ਜਿਸ ਦਾ ਨਾਮ ਪਿੰਗਲਾ ਸੀ। ਉਸ ਨੇ ਇੱਕ ਦਿਨ ਇੱਕ ਧਨੀ ਸੁੰਦਰ ਜਵਾਨ ਦੇਖਿਆ ਤੇ ਕਾਮ ਨਾਲ ਵਿਆਕੁਲ ਹੋ ਗਈ, ਪਰ ਉਹ ਉਸ ਪਾਸ ਨਾ ਆਇਆ, ਜਿਸ ਤੋਂ ਉਸ ਦੀ ਸਾਰੀ ਰਾਤ ਬੇਚੈਨੀ ਵਿੱਚ ਬੀਤੀ ਤੇ ਅੰਮ੍ਰਿਤ ਵੇਲੇ ਨੂੰ ਉਸ ਦੇ ਮਨ ਵਿੱਚ ਵਿਰਾਗ ਉਤਪੰਨ ਹੋਇਆ ਕਿ ਜੇਕਰ ਅਜਿਹਾ ਪ੍ਰੇਮ ਈਸ਼ਵਰ ਵਿੱਚ ਲਾਉਂਦੀ ਤਦੋਂ ਕਿਹਾ ਉੱਤਮ ਫਲ ਪ੍ਰਾਪਤ ਹੁੰਦਾ। ਇਸ ਪ੍ਰਕਾਰ ਉਹ ਪਰਮਾਤਮਾ ਦੇ ਸਿਮਰਨ ਵਿੱਚ ਲੱਗ ਕੇ ਮੁਕਤ ਹੋਈ। ਸੋ ਇਸ ਪ੍ਰਕਾਰ ਵੀ ਮੰਨਿਆ ਜਾਂਦਾ ਕਿ ਇਹ ਰਾਜੇ ਜਨਕ ਦੇ ਸਰੀਰ ਉੱਪਰ ਮੋਹਿਤ ਹੋਈ ਸੀ। ਜਦੋਂ ਵੀ ਉਸ ਦੀ ਸਭਾ ਲੱਗਦੀ ਤਦੋਂ ਉਸ ਦੇ ਚਿਹਰੇ ਵੱਲ ਹੀ ਤੱਕਦੀ ਰਹਿੰਦੀ। ਇੱਕ ਦਿਨ ਰਾਜਾ ਜਨਕ ਰਿਸ਼ੀਆਂ ਨਾਲ ਵਿਚਾਰ ਗੋਸ਼ਟੀ ਕਰ ਰਿਹਾ ਸੀ, ਤਦੋਂ ਉਹਨਾਂ ਦੀ ਵਿਚਾਰ ਸੁਣ ਕੇ ਵੇਸ਼ਵਾ ਨੂੰ ਆਪਣੇ ਉੱਪਰ ਬੜੀ ਗਲਾਨੀ ਹੋਈ ਤੇ ਆਪਣੇ ਕਰਮਾਂ ਨੂੰ ਧਰਕਾਰ ਕੇ ਰਿਖੀਆਂ ਦੇ ਉਪਦੇਸ਼ ਨੂੰ ਕਮਾ ਕੇ ਜਿਹੜਾ ਜਪ ਤਪ ਕੀਤਾ ਤੇ ਮੁਕਤੀ ਨੂੰ ਪ੍ਰਾਪਤ ਹੋਈ। ਸੋ ਲੁਬਤ ਜਿਹੜਾ ਸੀ, ਇਹ ਲੁਬਦਕ ਬਦਕ ਜਿਸਨੇ ਚੰਦਰ ਮੁਨੀ ਦਾ ਬਚਨ ਮੰਨ ਕੇ ਚਤੁਰਭੁਜੀ ਜਾਨਵਰ ਨੂੰ ਪਕੜਨ ਲਈ ਹਠ ਕੀਤਾ, ਤਦੋਂ ਇਸ ਦਾ ਸੰਤਾਂ ਦੇ ਬਚਨ ਉੱਪਰ ਭਰੋਸਾ ਦੇਖ ਕੇ ਭਗਵਾਨ ਨੇ ਚਤੁਰਭੁਜੀ ਰੂਪ ਧਾਰਨ ਕੀਤਾ ਤੇ ਇਸ ਦੇ ਹੱਥ ਆ ਗਏ। ਜਦੋਂ ਮੁਨੀ ਜੀ ਕੋਲ ਲੈ ਕੇ ਗਿਆ ਤਾਂ ਭਗਵਾਨ ਨੇ ਪ੍ਰਗਟ ਹੋ ਕੇ ਦਰਸ਼ਨ ਦਿੱਤੇ ਤੇ ਇਸ ਦਾ ਵੀ ਉਧਾਰ ਕੀਤਾ। ਵਾ ਦੂਸਰਾ ਫੰਦਕ ਉਹ ਹੈ ਜਿਸ ਨੇ ਕ੍ਰਿਸ਼ਨ ਜੀ ਦੇ ਚਰਨਾਂ ਵਿੱਚ ਤੀਰ ਮਾਰਿਆ ਸੀ ਤੇ ਕ੍ਰਿਸ਼ਨ ਜੀ ਨੇ ਉਸ ਦਾ ਵੀ ਉਧਾਰ ਕੀਤਾ। ਸੋ ਕੁੰਚਰ ਇਹ ਹਾਥੀ ਜਿਸ ਨੂੰ ਤਲਾਬ ਵਿੱਚ ਤੇਂਦੂਏ ਨੇ ਗਰਸ ਲਿਆ ਸੀ, ਜਦੋਂ ਨਿਰਬਲ ਹੋ ਕੇ ਡੁੱਬਣ ਲੱਗਾ ਤਦੋਂ ਤਲਾਬ ਵਿੱਚ ਤੈਰਦਾ ਆਉਂਦਾ ਕਮਲ ਦਾ ਫੁੱਲ ਆਪਣੀ ਸੁੰਡ ਵਿੱਚ ਪਕੜ ਕੇ ਭਗਵਾਨ ਅੱਗੇ ਬੇਨਤੀ ਕੀਤੀ। ਤਦੋਂ ਭਗਵਾਨ ਨੇ ਪ੍ਰਸੰਨ ਹੋ ਕੇ ਇਸ ਦੀ ਰੱਖਿਆ ਕੀਤੀ ਤੇ ਇਸ ਦੇ ਸਾਰੇ ਬੰਧਨ ਕੱਢ ਦਿੱਤੇ।
ਐਸੇ ਦੁਰਮਤ ਨਿਸਤਰੇ ਤੂ ਕਿਉ ਨ ਤਰਹਿ ਰਵਿਦਾਸ। ਅਜਿਹੇ ਖੋਟੀ ਮੱਤ ਵਾਲੇ ਕਈ ਮਨੁੱਖ ਇਸ ਸੰਸਾਰ ਸਮੁੰਦਰ ਤੋਂ ਨਿਸਤਰੇ ਤਰ ਗਏ ਹਨ। ਭਗਤ ਰਵਿਦਾਸ ਜੀ ਕਥਨ ਕਰਦੇ ਹਨ ਕਿ ਫਿਰ ਤੂੰ ਕਿਉਂ ਨਹੀਂ ਤਰੇਗਾ? ਭਾਵ ਪਰਮਾਤਮਾ ਦੀ ਭਗਤੀ ਕਰਕੇ ਤੂੰ ਵੀ ਇੱਥੋਂ ਤਰ ਜਾਵੇਂਗਾ। ਸੋ ਇੱਥੇ ਕੇਦਾਰਾ ਰਾਗ ਜਿਹੜਾ ਹੈ ਅੱਜ ਸਮਾਪਤ ਹੋਇਆ ਹੈ। ਸੋ ਕੱਲ੍ਹ ਵਾਲੀ ਵਿਚਾਰ ਵਿੱਚ ਭੈਰੋ ਰਾਗ ਆਰੰਭ ਹੋਵੇਗਾ। ਇਸੇ ਤਰ੍ਹਾਂ ਚੱਲ ਰਹੀ ਲੜੀਵਾਰ ਸਰਲ ਕਥਾ ਵਿਚਾਰ ਦਾ ਆਪਾਂ ਆਨੰਦ ਲੈ ਰਹੇ ਹਾਂ। ਪਾਵਨ ਅੰਗ ਗਿਆਰਾਂ ਸੌ ਪੱਚੀ ਤੇ ਸਤਿਗੁਰੂ ਕਿਰਪਾ ਕਰ ਰਹੇ ਹਨ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।